ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ YouTube family? ਉਮੀਦ ਕਰਦੀ ਹਾਂ ਕਿ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਜੇ ਤੁਸੀਂ ਪਹਿਲਾਂ ਤੋਂ ਹੀ ਮੇਰੀਆਂ ਵੀਡੀਓ ਦੇਖ ਰਹੇ ਆ ਤਾਂ ਮੇਰੀ ਵੀਡੀਓ ਨੂੰ ਪੂਰੀ ਦੇਖਿਓ ਤੇ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਿਓ। ਤੇ ਅੱਜ ਆਪਾਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਾਂਗੇ ਐਵੇਂ ਦੀਆਂ ਕਿ ਆਹ ਜਿਹੜੇ ਸੋਫੇ ਆ, ਇਹ ਮੈਂ ਰੀਲਾਂ ਬਣਾਉਣ ਵਾਸਤੇ ਲੈ ਆਈ ਆ ਪੂਰੇ ਸਤਾਰਾਂ ਹਜ਼ਾਰ ਦੇ, ਠੀਕ ਆ। ਤੇ ਜੇ ਤੁਹਾਨੂੰ ਪਸੰਦ ਆਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਗਮੀਤ ਆਪਾਂ ਰੱਖ ਲਿਆ ਕੈਮਰਾਮੈਨ, ਠੀਕ ਆ। ਤੇ ਬਾਕੀ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ। ਤੇ ਅੱਜ ਆਪਾਂ ਦਾਲ ਕਾਸੇ ਦੀ ਧਰਨੀ ਨਹੀਂ ਹੈਗੀ ਗੀ। ਤੇ ਬਾਕੀ ਚੁੱਲ੍ਹੇ ਤੇ ਬਣਾ ਕੇ ਚੀਜ਼ਾਂ ਖਾਇਆ ਕਰੋ, ਚੁੱਲ੍ਹੇ ਦੀਆਂ ਬਣੀਆਂ ਚੀਜ਼ਾਂ ਬਹੁਤ ਵਧੀਆ ਹੁੰਦੀਆਂ। ਕੱਲ੍ਹ ਅਸੀਂ ਚੁੱਲ੍ਹੇ ਤੇ ਚਾਹ ਬਣਾ ਕੇ ਪੀਤੀ ਸੀ, ਤੁਹਾਨੂੰ ਪਤਾ, ਤੇ ਅੱਜ ਵੀ ਅਸੀਂ ਚੁੱਲ੍ਹੇ ਤੇ ਬਣਾ ਕੇ ਚਾਹ ਪੀਤੀ ਸੀ, ਠੀਕ ਆ। ਤੇ ਚੁੱਲ੍ਹੇ ਤੇ ਲਾਹੀਆਂ ਅਸੀਂ ਰੋਟੀਆਂ। ਕਦੇ ਵਾਸਤੇ ਵੀ ਗੈਸ ਦੀ ਚੀਜ਼ ਬਣੀ ਖਾ ਕੇ ਵੇਖ ਲਿਓ ਤੇ ਚੁੱਲ੍ਹੇ ਦੀ ਚੀਜ਼ ਖਾ ਕੇ ਵੇਖ ਲਿਓ, ਚੁੱਲ੍ਹੇ ਦੀ ਬਣੀ ਤੁਹਾਨੂੰ ਗਰਮ ਦੇਣੀ ਚੀਜ਼ ਹਾਜ਼ਮ ਆ ਜੂਗੀ। ਤੇ ਬਾਕੀ ਸਪੋਰਟ ਕਰਦੇ ਰਿਹਾ ਕਰੋ। ਬਾਕੀ ਚੀਜ਼ ਖਾਣ ਲੱਗੇ ਵਾਹਿਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਜਿਸ ਨੇ ਆਪਾਂ ਨੂੰ ਏਡੀ ਸੋਹਣੀ ਜ਼ਿੰਦਗੀ ਬਖਸ਼ੀ ਆ, ਸਵਾਸੇ ਦਿੱਤੇ ਆ, ਧੀਆਂ ਪੁੱਤਾਂ ਦੀ ਦਾਤ ਦਿੱਤੀ ਆ, ਭੈਣਾਂ ਭਰਾਵਾਂ ਦਾ ਸਾਥ ਦਿੱਤਾ ਏ। ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ ਸੱਚੇ ਪਾਤਸ਼ਾਹ ਦਾ। ਦੋ ਟਾਈਮ ਉੱਠਦੇ ਬਹਿੰਦੇ ਰੱਬ ਨੂੰ ਯਾਦ ਰੱਖਿਆ ਕਰੋ, ਕਿਉਂਕਿ ਸਭ ਤੋਂ ਵੱਡੀ ਦੌਲਤ ਆਪਣੀ ਇਹੀ ਆ ਵੀ ਜਿਹੜੀ ਆਪਣੇ ਨਾਲ ਜਾਣੀ ਆ ਜਦੋਂ ਆਪਾਂ ਇਸ ਦੁਨੀਆਂ ਤੋਂ ਜਾਵਾਂਗੇ। ਤੇ ਜਿਹੜੀ ਆਪਣੇ ਨਾਲ ਦੌਲਤ ਜਾਣੀ ਆ, ਅੱਗੇ ਗਿਆਂ ਨੂੰ ਰੱਬ ਪੁੱਛੂ ਕੀ ਲਿਆਏ ਆ। ਜੇ ਹੁਣ ਮੰਨ ਲਓ ਇੱਥੇ ਆਪਾਂ ਮੰਨ ਲਓ ਕਿਸੇ ਬੱਚੇ ਨੂੰ ਆਪਾਂ ਦੁਕਾਨ ਤੇ ਭੇਜ ਦਿੰਦੇ ਆ ਤੇ ਉਹਨੂੰ ਆਪਾਂ ਕਹਿ ਦਿੰਦੇ ਹਾਂ ਆਹ ਚੀਜ਼ ਲੈ ਕੇ ਆਉਣੀ, ਆਹ ਸਮਾਨ ਲੈ ਕੇ ਆਉਣਾ, ਤੇ ਜੇ ਬੱਚਾ ਗਲਤ ਸਮਾਨ ਚੱਕ ਲਿਆਉਂਦਾ ਵਾ ਤਾਂ ਫਿਰ ਆਪਾਂ ਉਹਨੂੰ ਆਏ ਨੂੰ ਕਿੰਨਾ ਘੂਰਦੇ ਹਾਂ, ਕਿੰਨਾ ਉਹਨੂੰ ਬੋਲਦੇ ਹਾਂ, ਕਿੰਨਾ ਉਹਨੂੰ ਗਾਲਾਂ ਮੰਦੇ ਕੱਢਦੇ ਹਾਂ। ਵੀ ਕੱਢਦੇ ਆ ਕਈ ਲੋਕ ਬਹੁਤ ਜ਼ਿਆਦੇ, ਪਰ ਮੈਂ ਤਾਂ ਨਹੀਂ ਕਦੇ ਕੱਢਦੀ ਕੁੱਢਦੀ। ਵੈਸੇ ਹੁੰਦਾ ਐਵੇਂ ਉਹੀ ਹਿਸਾਬ ਆਪਣਾ ਵਾ। ਜੇ ਹੁਣ ਆਪਾਂ ਇੱਥੇ ਆਏ ਹਾਂ, ਜਦੋਂ ਬੰਦਾ ਕਹਿੰਦੇ ਮਾਂ ਦੇ ਗਰਭ 'ਚ ਹੁੰਦਾ ਬੱਚਾ, ਉਦੋਂ ਰੱਬ ਨੂੰ ਇਹੀ ਅਰਦਾਸਾਂ ਕਰਦਾ ਕਿ ਮੈਨੂੰ ਇੱਕ ਵਾਰ ਇੱਥੋਂ ਕੱਢ ਲੈ, ਮੈਂ ਬਾਹਰ ਜਾ ਕੇ ਤੇਰਾ ਨਾਮ ਜਪੂੰਗਾ, ਤੈਨੂੰ ਯਾਦ ਰੱਖੂੰਗਾ, ਤੇਰਾ ਸਿਮਰਨ ਕਰੂੰਗਾ। ਤੇ ਇੱਥੇ ਆ ਕੇ ਕੀ ਹੁੰਦਾ? ਇੱਥੇ ਆ ਕੇ ਜੰਜਾਲਾਂ 'ਚ ਪੈ ਜਾਂਦਾ ਬੰਦਾ, ਇੱਧਰ ਉਲਝ ਗਿਆ, ਉੱਧਰ ਉਲਝ ਗਿਆ, ਨਾ ਕੋਈ ਕੰਮ ਨਾ ਕੋਈ ਕਾਰ ਦੇ ਵਿੱਚੋਂ ਨਿਕਲਿਆ ਜਾਵੇ। ਸਾਰਾ ਦਿਨ ਕੰਮਾਂ ਨੇ ਮੱਤ ਮਾਰ ਲਈ ਇਨਸਾਨ ਦੀ। ਖਾ ਲਿਆ, ਪਕਾ ਲਿਆ, ਕਮਾ ਲਿਆ, ਬਸ ਆਹ ਕੁਛ ਆਪਣੇ ਕੋਲੇ। ਵਾਹਿਗੁਰੂ ਦਾ ਨਾਮ ਲੈਣ ਦਾ ਤਾਂ ਕਦੇ ਟਾਈਮ ਹੀ ਨਹੀਂ ਮਿਲਦਾ ਗਾ। ਪਰ ਜੇ ਦਸ ਮਿੰਟ ਵੀ, ਮਹਾਰਾਜ ਨੇ ਕਿਹਾ, ਜੇ ਛੇ ਮਿੰਟ ਵੀ ਇਨਸਾਨ ਰੱਬ ਨੂੰ ਯਾਦ ਕਰਦਾ ਨਾ, ਛੇਆਂ ਮਿੰਟਾਂ 'ਚ ਵੀ ਸੱਚੇ ਦਿਲੋਂ ਯਾਦ ਕਰਦਾ, ਤਾਂ ਰੱਬ ਚੌਵੀਆਂ ਘੰਟਿਆਂ ਦੀ ਹਾਜ਼ਰੀ ਮਨਜ਼ੂਰ ਕਰਦਾ। ਤੁਸੀਂ ਕਿਸੇ ਦੇ ਦਿਹਾੜੀ ਜਾ ਕੇ ਵੇਖ ਲਿਓ, ਕਿਸੇ ਦੇ ਕੰਮ ਤੇ ਜਾ ਕੇ ਵੇਖ ਲਿਓ, ਉਹਨੂੰ ਕਹਿ ਦਿਓ ਜੇ ਵੀ ਅਸੀਂ ਇੱਕ ਘੰਟਾ ਕੰਮ ਕਰ ਦਿੰਦੇ ਹਾਂ ਤੇ ਤੂੰ ਸਾਡੀ ਸਾਰੇ ਦਿਨ ਦੀ ਹਾਜ਼ਰੀ ਲਾ ਦੇ। ਚੌਵੀਆਂ ਘੰਟਿਆਂ ਦੀ ਤਾਂ ਕੀ, ਉਹ ਤੁਹਾਡੀ ਗਿਆਰਾਂ ਘੰਟਿਆਂ ਦੀ ਹਾਜ਼ਰੀ ਵੀ ਨਹੀਂ ਲਾਉਂਦਾ, ਹਾਲਾਂਕਿ ਤੁਸੀਂ ਇੱਕ ਘੰਟਾ ਉਹਨਾਂ ਦੇ ਕੰਮ ਕਰਿਆ ਹੁੰਦਾ। ਇੱਥੇ ਜਿਹੜੀ ਸਮਾਜ ਦੇ ਵਿੱਚ ਦੁਨੀਆ ਇਹ ਇੱਦਾਂ ਦੀ ਆ। ਸੋ ਇਹਨਾਂ ਦੇ ਉਲਝਾ ਚੋਂ, ਇਸ ਦੁਨਿਆਵੀ ਦੁਨੀਆ ਦੇ ਉਲਝਾ ਚੋਂ ਨਿਕਲ ਕੇ ਉਸ ਪਰਮਾਤਮਾ ਦਾ ਨਾਮ ਜਪਿਆ ਕਰੋ, ਉਸ ਪਰਮਾਤਮਾ ਨੂੰ ਯਾਦ ਰੱਖਿਆ ਕਰੋ ਜਿਹਨੇ ਆਪਾਂ ਨੂੰ ਸਾਜਿਆ, ਜਿਹਨੇ ਇਸ ਦੁਨੀਆ ਤੇ ਆਪਾਂ ਨੂੰ ਭੇਜਿਆ।
ਅਤੇ ਜਿਹਨੇ ਆਪਾਂ ਨੂੰ ਸਵਾਸੇ ਦਿੱਤੇ ਆ, ਕਾਸੇ ਦੀ ਘਾਟ ਨਹੀਂ ਛੱਡੀ, ਆਪਾਂ ਨੂੰ ਤੰਦਰੁਸਤੀ ਦਿੱਤੀ, ਧੀਆਂ ਪੁੱਤ ਦਿੱਤੇ, ਮਾਂ ਪਿਓ ਦਿੱਤਾ, ਭੈਣਾਂ ਭਰਾਵਾਂ ਦਾ ਸਾਥ ਦਿੱਤਾ, ਦੁਨੀਆਂ 'ਚ ਤੁਰਨ ਫਿਰਨ ਵਾਸਤੇ ਆਪਾਂ ਨੂੰ ਆਹ ਲੱਤਾਂ ਦਿੱਤੀਆਂ, ਬਾਹਾਂ ਦਿੱਤੀਆਂ, ਹੱਥ ਦਿੱਤੇ ਆ, ਕਿ ਕਾਹਦੀ ਘਾਟ ਛੱਡੀ ਆ। ਉਹਨਾਂ ਲੋਕਾਂ ਲਈ ਦੇਖਿਆ ਕਰੋ ਜਿਹੜੇ ਪੈਰਾਂ ਨਾਲ, ਹੱਥਾਂ ਨਾਲ ਤੁਰਦੇ ਆ ਰੁੜ ਰੁੜ ਕੇ ਅਤੇ ਪੈਰਾਂ ਨਾਲ ਚੀਜ਼ਾਂ ਬਣਾ ਬਣਾ ਖਾਂਦੇ ਆ। ਬਹੁਤ ਮੇਰੇ ਕੋਲ ਤਾਂ ਇੱਦਾਂ ਦੀਆਂ ਵੀਡੀਓ ਆਉਂਦੀਆਂ, ਮੈਨੂੰ ਨਹੀਂ ਪਤਾ ਵੀ ਤੁਹਾਡੇ ਕੋਲ ਆਉਂਦੀਆਂ ਜਾਂ ਨਹੀਂ ਆਉਂਦੀਆਂ। ਬਾਕੀ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਉਹਨੇ ਉਹੀ ਕਰਨਾ। ਪਤਾ ਨਹੀਂ ਕਿਸੇ ਨੂੰ ਕਿਹੜੇ ਟਾਈਮ ਦੀ ਕਿਵੇਂ ਸਜ਼ਾ ਦਿੱਤੀ ਹੁੰਦੀ ਆ, ਉਹਨਾਂ ਨੇ ਕੀ ਏਡੇ ਪਾਪ ਕੀਤੇ ਹੁੰਦੇ ਆ। ਆਹ ਜਿਹੜੀਆਂ ਹੁਣ ਮੱਛੀਆਂ ਤਲਦੇ ਆ, ਜਿਉਂਦੀਆਂ ਮੱਛੀਆਂ ਸੁੱਟ ਦਿੰਦੇ, ਇਹ ਨਹੀਂ ਪਤਾ ਉਹਨਾਂ ਨੇ ਪਿਛਲੇ ਯੁੱਗ 'ਚ ਕੀ ਪਾਪ ਕੀਤਾ ਹੁੰਦਾ ਵਾ। ਨਹੀਂ ਜਿਉਂਦੇ ਜੀਵ ਨੂੰ ਕਿਹਦਾ ਜੀਅ ਕਰਦਾ ਸੁੱਟਣ ਨੂੰ? ਕੀ ਪਤਾ ਕਿਉਂ ਐਂ ਕਰਦੇ ਆ ਲੋਕ, ਹੈ ਨਾ? ਜਾਂ ਕੋਈ ਅਗਲੇ ਪਿਛਲੇ ਯੁੱਗ ਦਾ ਕੋਈ ਸੰਬੰਧ ਹੁੰਦਾ, ਜਿਹੜਾ ਆਪਾਂ ਲੈਣਾ ਦੇਣਾ, ਮਤਲਬ ਕਿ ਕਈ ਵਾਰੀ ਕੋਈ ਦਾਖਲ ਕਰ ਦਿੰਦੇ ਆ, ਉੱਥੇ ਆਪਾਂ ਬਿੱਲ ਵੀ ਪੇ ਕਰ ਦਿੰਦੇ ਆ ਅਤੇ ਉਸ ਇਨਸਾਨ ਦੀ ਜਾਨ ਵੀ ਨਹੀਂ ਬਚਦੀ। ਕਈ ਸਾਰੇ ਇਹੋ ਜਿਹੇ ਮਾਮਲੇ ਹੁੰਦੇ ਆ ਅਤੇ ਇਨਸਾਨ ਦੀ ਜਾਨ ਵੀ ਨਹੀਂ ਬਚਦੀ। ਉਹ ਸਭ ਲੈਣੇ ਦੇਣੇ ਦਾ ਸੰਬੰਧ ਹੁੰਦਾ ਵਾ, ਹੈ ਨਾ? ਲੈਣੇ ਦੇਣੇ ਦੇ ਕੰਮ ਹੁੰਦੇ ਆ ਵੀ ਜਦੋਂ ਆਪਾਂ ਕਹਿ ਦਿੰਦੇ ਹਾਂ ਉਹਨਾਂ ਦਾ ਕੁਛ ਦੇਣਾ ਸੀ ਅਸੀਂ, ਵੀ ਉੱਥੇ ਜਾ ਕੇ ਦਾਖਲ ਕਰਤਾ, ਜਦ ਨੂੰ ਆਹ ਗੱਲ ਬਣ ਗਈ ਅਤੇ ਮਤਲਬ ਕਿ ਇਨਸਾਨ ਨੂੰ ਘਰੇ ਲਿਆਉਣਾ ਪੈ ਗਿਆ ਅਤੇ ਬਾਅਦ ਵਿੱਚ ਕੀ ਉਹਦਾ ਨਾ ਪੈਸੇ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਉਸ ਗੱਲ ਵਾਂਗੂ ਨਾ ਘਰ ਰਿਹਾ ਨਾ ਘਾਟ ਰਿਹਾ। ਬਹੁਤ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਸੋ ਮੈਂ ਤਾਂ ਤੁਹਾਨੂੰ ਇਹੀ ਰਾਏ ਦਊਂਗੀ ਵੀ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ, ਪਰਮਾਤਮਾ ਦਾ ਧੰਨਵਾਦ ਕਰਿਆ ਕਰੋ, ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਉਹਦੀ ਰਜ਼ਾ 'ਚ ਰਾਜ਼ੀ ਰਿਹਾ ਕਰੋ ਜਿੱਥੇ ਉਹ ਰੱਖਦਾ। ਕਦੇ ਵੀ ਮੈਂ ਤੁਹਾਨੂੰ ਅੱਗੇ ਵੀ ਕਈਆਂ ਵੀਡੀਓ 'ਚ ਕਹਿੰਦੀ ਹੁੰਦੀ ਕਿ ਪਰਮਾਤਮਾ 'ਤੇ ਰੋਸਾ, ਗਿੱਲਾ, ਸ਼ਿਕਵਾ, ਨਾਰਾਜ਼ਗੀ ਕਦੇ ਵੀ ਨਾ ਕਰਿਆ ਕਰੋ। ਕਦੇ ਵੀ ਰੱਬ 'ਤੇ ਇਤਰਾਜ਼ ਨਾ ਕਰਿਆ ਕਰੋ। ਉਹਨੂੰ ਐਂ ਨਾ ਕਿਹਾ ਕਰੋ ਵੀ ਤੂੰ ਸਾਨੂੰ ਕਿਹੋ ਜਿਹੀ ਜ਼ਿੰਦਗੀ ਦਿੱਤੀ ਆ, ਐਦੂ ਸਾਨੂੰ ਜ਼ਿੰਦਗੀ ਦੇਣ ਬਿਨਾਂ ਕੀ ਥੁੜਿਆ ਪਿਆ ਸੀ। ਜਿਹੋ ਜਿਹਾ ਵੀ ਸਮਾਂ ਆਉਂਦਾ, ਇਹਨੇ ਲੰਘੀ ਜਾਣਾ, ਰੁਕਣਾ ਨਹੀਂ, ਚਾਹੇ ਸਮਾਂ ਮਾੜਾ ਹੈ, ਚਾਹੇ ਸਮਾਂ ਚੰਗਾ ਹੈ। ਜੇ ਕਹਿੰਦੇ ਹੁੰਦੇ ਧੁੱਪ ਆ ਤਾਂ ਛਾਂ ਵੀ ਆਉਂਦੀ ਆ, ਜੇ ਰਾਤ ਆ ਤਾਂ ਦਿਨ ਵੀ ਚੜ੍ਹਦਾ ਹੈ। ਸੋ ਇੱਥੇ ਇਹ ਚੀਜ਼ਾਂ ਨਹੀਂ ਖਤਮ ਹੋਣੀਆਂ ਜਿੰਨਾ ਚਿਰ ਆਪਾਂ ਜਿਉਂਦੇ ਹਾਂ। ਆਪਾਂ ਜਿੰਨਾ ਚਿਰ ਜਿਉਂਦੇ ਹਾਂ, ਆਪਣੇ ਫਿਕਰ ਵੀ ਨਹੀਂ ਮੁੱਕਣੇ। ਆਪਾਂ ਬੇਫਿਕਰੇ ਉਸ ਦਿਨ ਹੋਵਾਂਗੇ। ਹਾਸੀ ਮਜ਼ਾਕ ਤਾਂ ਆਪਾਂ ਕਰਦੇ ਰਹਿੰਦੇ ਹਾਂ, ਆਪਾਂ ਸੀਰੀਅਸ ਲਈ ਇਹ ਗੱਲਾਂ ਕਰਦੇ ਹਾਂ। ਤੁਸੀਂ ਮਤਲਬ ਕਿ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੇ ਜਿਹੜੇ ਝਗੜੇ ਝੇੜੇ ਆ, ਆਪਣੀਆਂ ਟੈਨਸ਼ਨਾਂ, ਇਹ ਆਪਣੀਆਂ ਉਦੋਂ ਜਾ ਕੇ ਲਹਿਣਗੀਆਂ ਜਦੋਂ ਆਪਣੇ ਚੋਂ ਸਵਾਸੇ ਖਤਮ ਹੋ ਗਏ। ਸੋ ਜਿਹੜੀ ਦੌਲਤ ਆਪਾਂ ਨਾਲ ਲੈ ਕੇ ਜਾਣੀ ਆ, ਉਹ ਕਮਾਓ, ਰੱਬ ਨੂੰ ਜਪੋ, ਰੱਬ ਦਾ ਨਾਮ ਜਪੋ, ਰੱਬ ਨੂੰ ਯਾਦ ਰੱਖੋ। ਚਾਹੇ ਰੋਟੀ ਨੂਣ ਨਾ ਖਾਓ, ਚਾਹੇ ਮਿਰਚ ਨਾ ਖਾਓ, ਪਰ ਉਸ ਪਰਮਾਤਮਾ ਨੂੰ ਕਦੇ ਨਾ ਭੁੱਲੋ ਤੁਸੀਂ। ਬਾਕੀ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਸਪੋਰਟ ਜ਼ਰੂਰ ਕਰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।